ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੋਂ ਤੁਹਾਡਾ ਸਵਾਗਤ ਹੈ। ਪਰਿਵਰਤਨ ਇੱਕ ਨਈ ਸੋਚ ਇੱਕ ਸਮਰਪਿਤ ਐਨਜੀਓ ਹੈ ਜੋ ਸਮਾਜ ਦੇ ਕਈ ਖੇਤਰਾਂ ਵਿੱਚ ਅਰਥਪੂਰਨ ਤਬਦੀਲੀ ਲਿਆਉਣ ਲਈ ਵਚਨਬੱਧ ਹੈ, ਵੱਲੋਂ ਸਾਂਝਾ ਸਫ਼ਰ ਪ੍ਰੋਗਰਾਮ ਵਿਕਰਮ ਵਾਰਿਸ ਦੀ ਪ੍ਰਤਿਭਾ ਨੂੰ ਪ੍ਰਦਰਸ਼ਿਤ ਕਰਨ ਲਈ ਆਯੋਜਿਤ ਕੀਤਾ ਗਿਆ, ਜੋ ਕਿ ਨੇਤਰਹੀਣ ਹੈ ਪਰ ਇੱਕ ਲੇਖਕ ਹੈ, ਗਾਇਕ, ਮਿਮਿਕਰੀ ਕਲਾਕਾਰ ਵੀ ਹੈ ਅਤੇ ਛੋਟਾ ਚੈਂਪ ਸ਼ੇਰ ਸਿੰਘ, ਜੋ ਬੋਲਾ ਹੈ ਪਰ ਉਸ ਦੀ ਡਾਂਸ ਪੇਸ਼ਕਾਰੀ ਸ਼ੋਅ ਦੀ ਚਰਚਾ ਬਣ ਗਈ। ਇਸ ਮੌਕੇ ਡਾਇਰੈਕਟਰ ਈਐਮਸੀ ਹਸਪਤਾਲ doctor Rishabh Arora, principal D A V Public School doctor Pallavi Sethi, Indu Arora, councillor Mandeep Ahuja ਵੀ ਮੌਜੂਦ ਸਨ।
ਮੈਂ ਇੱਥੇ ਪੰਜਾਬ ਨਾਟਸ਼ਾਲਾ ਆਇਆ, ਅੰਮ੍ਰਿਤਸਰ, ਆਪੋਜ਼ਿਟ ਖਾਲਸਾ ਕਾਲਜ। ਪਰਿਵਰਤਨ ਇੱਕ ਨਈ ਸੋਚ ਐਨ ਜੀ ਓ ਹੈਗੇ ਜੀ, ਉਹਨਾਂ ਨੇ ਇੱਕ ਇਵੈਂਟ ਰੱਖਿਆ ਹੈ ਜਿੱਥੇ ਸਪੈਸ਼ਲੀ ਏਬਲਡ ਔਰ ਨੋਰਮਲ ਬੱਚੇ ਜਿਹੜੇ ਹੈਗੇ ਨੇ ਸਕੂਲਾਂ ਤੋਂ, ਉਹ ਇਕੱਠਾ ਪਰਫੋਰਮ ਕਰ ਰਹੇ ਨੇ। ਬੇਸਿਕਲੀ ਇਸ ਇਵੈਂਟ ਦਾ ਮੋਟਿਵ ਇਹੀ ਹੈ ਕਿ ਜਿਹੜੇ ਸਾਡੇ ਸਪੈਸ਼ਲੀ ਬੱਚੇ ਹੈਗੇ ਨੇ, ਉਹਨਾਂ ਨੂੰ ਲੋਕ ਨੋਰਮਲ ਬੱਚਿਆਂ ਦੇ ਨਾਲ ਇੱਕ ਨਜ਼ਰ ਨਾਲ ਦੇਖਣ ਕਿ ਉਹ ਵੀ ਕਿਸੇ ਤੋਂ ਘੱਟ ਨਹੀਂ ਹੈਗੇ, ਅਤੇ ਇਸ ਲਈ ਅਸੀਂ ਇਹ ਪ੍ਰੋਗਰਾਮ ਰੱਖਿਆ ਹੈ। ਇੱਥੇ ਸਾਡੇ ਬੱਚੇ ਉਹਨਾਂ ਨਾਲ ਪਰਫੋਰਮ ਕਰ ਰਹੇ ਨੇ ਔਰ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ, ਇੱਕ ਵਾਰੀ ਜ਼ਰੂਰ ਦੇਖਣ।